ਫੁੱਲ ਗਰਮੀ ਹਾੜ ਜੇਠ ਦੇ ਦਿਨਾਂ ਦੇ ਵਿੱਚ ਵੀ ਬਜ਼ੁਰਗ, ਮਾਤਾਵਾਂ ਔਰ ਬੱਚੇ ਕਤਾਰਾਂ ਬੰਨ ਬੰਨ ਕੇ ਬਾਬਾ ਦੀਪ ਸਿੰਘ ਦੇ ਘਰ ਆਉਂਦੇ ਆ। ਪਰ ਜਿਹੜਾ ਵੀ ਬਾਬਾ ਦੀਪ ਸਿੰਘ ਨਾਲ ਪਿਆਰ ਕਰਦਾ, ਉਹ ਠੰਡ ਦੀ ਪਰਵਾਹ ਨਹੀਂ ਕਰਦਾ। ਜਿੰਨੀ ਮਰਜ਼ੀ ਠੰਡ ਪੈ ਜੇ, ਕੋਹਰਾ ਪਵੇ, ਜੋ ਮਰਜ਼ੀ, ਪਰ ਜਿਹੜਾ ਬਾਬਾ ਦੀਪ ਸਿੰਘ ਨਾਲ ਪਰਿਵਾਰ ਕਰਦਾ, ਪਿਆਰ ਕਰਦਾ, ਉਹ ਸੱਚੇ ਪਾਤਸ਼ਾਹ ਦੇ ਘਰ ਆਉਂਦਾ ਹੀ ਆਉਂਦਾ। ਤੁਸੀਂ ਅੱਜ ਤੋਂ ਵੇਖ ਲਓ ਸੰਗਤ ਦਾ ਕਿੱਡਾ ਵੱਡਾ ਉਤਸ਼ਾਹ। ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਆ। ਉਦਾਂ ਵੀ ਆਮ ਦਿਨਾਂ ਦੇ ਵਿੱਚ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਚੁਪਹਿਰਾ ਹੁੰਦਾ ਤੇ ਸੰਗਤ ਦਾ ਲੱਖਾਂ ਦੇ ਹਿਸਾਬ ਨਾਲ ਇਕੱਠ ਹੁੰਦਾ। ਆਪ ਜੀ ਆਉਂਦੇ ਹੋ, ਐਤਵਾਰ ਵੀ ਸੰਗਤ ਦੇ ਦਰਸ਼ਨ ਕਰਦੇ ਹੋ। ਸੰਗਤ ਸੜਕਾਂ ਭਰੀਆਂ ਹੁੰਦੀਆਂ, ਥੱਲੇ ਕਾਰ ਪਾਰਕਾਂ ਭਰੀਆਂ ਹੁੰਦੀਆਂ, ਕੋਈ ਇਹੋ ਜਿਹੀ ਜਗ੍ਹਾ ਨਹੀਂ ਆ ਜਿਹੜੀ ਜਗ੍ਹਾ ਖਾਲੀ ਹੋਵੇ। ਐਡੀ ਵੱਡੀ ਬਖਸ਼ਿਸ਼ ਆ ਬਾਬਾ ਦੀਪ ਸਿੰਘ ਦੀ। ਔਰ ਜਿਹੜਾ ਵੀ ਬਾਬਾ ਦੀਪ ਸਿੰਘ ਦੇ ਘਰ ਆਉਂਦਾ, ਖੁਸ਼ੀਆਂ ਲੈ ਕੇ ਜਾਂਦਾ ਔਰ ਮਨੋਕਾਮਨਾ ਪੂਰੀਆਂ ਕਰਕੇ ਜਾਂਦਾ। ਛਬੀਲਾਂ ਦਾ ਪ੍ਰਬੰਧ, ਚਾਹ ਦਾ ਪ੍ਰਬੰਧ ਕਿ ਸੰਗਤ ਨੂੰ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਕਿਸੇ ਨਾਲ ਸੰਗਤ ਪਿਆਰ ਹੀ ਇੰਨਾ ਕਰਦੀ ਹੈ ਕਿ ਜਿੰਨੀ ਮਰਜ਼ੀ ਠੰਡ ਆ ਜੇ ਔਰ ਜਿੰਨੀ ਮਰਜ਼ੀ ਗਰਮੀ ਆ ਜੇ, ਜਿੰਨੇ ਬਾਬਾ ਦੀਪ ਸਿੰਘ ਦੇ ਘਰ ਆਉਣਾ ਨਾ ਜੀ, ਉਹ ਠੰਡ ਦੀ ਪਰਵਾਹ ਨਹੀਂ ਜੀ ਕਰਦੇ। ਉਹ ਇੱਥੇ ਆਉਂਦੇ ਆ ਤੇ ਖੁਸ਼ੀਆਂ ਲੈ ਕੇ ਮਰਦੇ ਘਰੋਂ ਜਾਂਦੇ।
ਕਿਰਪਾ ਹੁੰਦੀ ਇੱਥੇ ਜਿਆਦੀ ਆਣ ਕੇ। ਜਿੰਨਾ ਮਰਜ਼ੀ ਬਿਮਾਰ ਹੋਏ ਨਾ ਬੰਦਾ, ਜੇ ਇੱਥੇ ਆਏਗਾ ਤਾਂ ਠੀਕ ਹੋ ਜਾਏਗਾ, ਇਹ ਪੱਕਾ ਸੌ ਪਰਸੈਂਟ ਇੰਨੀ ਕਿਰਪਾ ਵਾ। ਹਾਂਜੀ।
ਲਗਾਤਾਰ ਸੂਬੇ ਭਰ ਦੇ ਵਿੱਚ ਮੌਸਮ 'ਚ ਭਾਰੀ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਜੇਕਰ ਅਸੀਂ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਆਖਿਆ ਜਾ ਰਿਹਾ ਕਿ ਜੋ ਬਰਸਾਤ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ, ਲੇਕਿਨ ਹੁਣ ਜਿਹੜੀ ਹੈ ਕਾਫੀ ਜ਼ਿਆਦਾ ਜੋ ਪੋਲੂਸ਼ਨ ਦੇ ਨਾਲ ਸਿਹਤ ਜਿਹੜੀ ਆ ਬਜ਼ੁਰਗ ਬੱਚਿਆਂ ਦੀ ਕਾਫੀ ਸਿਹਤ ਤੇ ਅਸਰ ਪੈ ਰਿਹਾ। ਲੇਕਿਨ ਉੱਥੇ ਹੀ ਆਪਾਂ ਗੁਰੂ ਘਰ ਦੇ ਵਿੱਚ ਮੌਜੂਦ ਹੈਗੇ ਆ, ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮੌਜੂਦ ਹੈਗੇ ਆ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਮੌਸਮ ਦੀ ਬਿਲਕੁਲ ਵੀ ਪਰਵਾਹ ਨਹੀਂ ਕੀਤੀ ਜਾ ਰਹੀ। ਸੰਗਤ ਵੱਡੇ ਪੱਧਰ ਦੇ ਉੱਤੇ ਜੋ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਲਗਾਤਾਰ ਹਰ ਰੋਜ਼ ਪਹੁੰਚਦੀ ਹੈ, ਚਾਹੇ ਬੱਚੇ ਨੇ, ਬਜ਼ੁਰਗ ਨੇ, ਬੀਬੀਆਂ ਭੈਣਾਂ ਨੇ, ਤਾਂ ਹਰ ਕੋਈ ਬਿਨਾਂ ਆਪਣੀ ਸਿਹਤ ਦੀ ਪਰਵਾਹ ਕੀਤੇ ਜੋ ਆ ਗੁਰੂ ਘਰ ਵਿਖੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚਦਾ। ਸਾਡੇ ਨਾਲ ਗੁਰੂ ਘਰ ਤੋਂ ਵੀ ਜੋ ਸੇਵਾਦਾਰ ਇੱਥੇ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਮੌਸਮ 'ਚ ਭਾਰੀ ਬਦਲਾਅ ਜਿਹੜਾ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਠੰਡ ਦਾ ਮੌਸਮ ਕਹਿ ਸਕਦੇ ਹਾਂ ਕਿ ਰੁੱਤ ਜਿਹੜੀ ਆਉਣ ਵਾਲੀ ਹੈ, ਕਿਉਂਕਿ ਹਜੇ ਸਟਾਰਟਿੰਗ ਹੈ, ਲੇਕਿਨ ਪੋਲੂਸ਼ਨ ਦੇ ਕਰਕੇ ਜਿਹੜਾ ਕਾਫੀ ਸਿਹਤ ਤੇ ਅਸਰ ਪੈ ਰਿਹਾ, ਖਾਸ ਕਰਕੇ ਬਜ਼ੁਰਗ ਬੱਚਿਆਂ ਦੀ ਸਿਹਤ ਉੱਤੇ ਜਿਹੜਾ ਕਾਫੀ ਅਸਰ ਪੈ ਰਿਹਾ। ਡਾਕਟਰਾਂ ਦੀ ਵੀ ਸਲਾਹ ਕਿ ਘਰ ਬੈਠਿਆ ਜਾਵੇ, ਲੇਕਿਨ ਅਸੀਂ ਦੇਖ ਰਹੇ ਹਾਂ ਕਿ ਗੁਰੂ ਘਰ ਵਿਖੇ ਸਵੇਰ ਤੋਂ ਹੀ ਹਰ ਰੋਜ਼ ਇਸੇ ਤਰ੍ਹਾਂ ਦੇ ਨਾਲ ਸੰਗਤ ਵੱਡੇ ਪੱਧਰ ਤੇ ਪਹੁੰਚਦੀ ਹੈ, ਚਾਹੇ ਬੱਚੇ ਨੇ, ਬਜ਼ੁਰਗ ਨੇ, ਬੀਬੀਆਂ ਨੇ, ਭੈਣਾਂ ਨੇ, ਹਰ ਕੋਈ ਇਸੇ ਤਰ੍ਹਾਂ ਦੇ ਨਾਲ ਵੱਡੇ ਪੱਧਰ ਤੇ ਪਹੁੰਚਦਾ। ਕੀ ਲੱਗਦਾ ਕਿ ਗੁਰੂ ਘਰ ਦੇ ਵਿੱਚ ਆ ਕੇ ਜੋ ਆਪਣੀ ਸਿਹਤ ਦੀ ਪਰਵਾਹ ਨਹੀਂ ਕੀਤੀ ਜਾਂਦੀ ਜਾਂ ਮੌਸਮ ਦੀ ਪਰਵਾਹ ਨਹੀਂ ਹੈਗੀ?
ਅਕਸ਼ੇ ਜੀ, ਆਪ ਜੀ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਖੜੇ ਹੋ। ਬਾਬਾ ਦੀਪ ਸਿੰਘ ਦੀ ਐਡੀ ਵੱਡੀ ਬਖਸ਼ਿਸ਼ ਆ, ਹਜੇ ਮੌਸਮ ਚੇਂਜ ਹੋ ਰਿਹਾ, ਫੁੱਲ ਗਰਮੀ ਹਾੜ ਜੇਠ ਦੇ ਦਿਨਾਂ ਦੇ ਵਿੱਚ ਵੀ ਬਜ਼ੁਰਗ, ਮਾਤਾਵਾਂ ਔਰ ਬੱਚੇ ਕਤਾਰਾਂ ਬੰਨ ਬੰਨ ਕੇ ਬਾਬਾ ਦੀਪ ਸਿੰਘ ਦੇ ਘਰ ਆਉਂਦੇ ਆ। ਹੁਣ ਠੰਡ ਆ ਰਹੀ ਆ, ਪਰ ਜਿਹੜਾ ਵੀ ਬਾਬਾ ਦੀਪ ਸਿੰਘ ਨਾਲ ਪਿਆਰ ਕਰਦਾ ਉਹ ਠੰਡ ਦੀ ਪਰਵਾਹ ਨਹੀਂ ਕਰਦਾ। ਜਿੰਨੀ ਮਰਜ਼ੀ ਠੰਡ ਪੈ ਜੇ, ਕੋਹਰਾ ਪਵੇ, ਜੋ ਮਰਜ਼ੀ, ਪਰ ਜਿਹੜਾ ਬਾਬਾ ਦੀਪ ਸਿੰਘ ਨਾਲ ਪਰਿਵਾਰ ਕਰਦਾ, ਪਿਆਰ ਕਰਦਾ, ਉਹ ਸੱਚੇ ਪਾਤਸ਼ਾਹ ਦੇ ਘਰ ਆਉਂਦਾ ਹੀ ਆਉਂਦਾ। ਔਰ ਇੱਥੋਂ ਤੱਕ ਆ ਕਈ ਸੰਗਤਾਂ ਨੰਗੇ ਪੈਰੀ ਆਉਂਦੀਆਂ। ਕਿੰਨੀ ਠੰਡ ਦਾ ਸਮਾਂ ਅਗਾੜੀ ਆ ਜਾਣਾ ਆ, ਵੇਖਿਓ ਪੋਹ ਮਾਘ ਦੇ ਵਿੱਚ ਵੀ ਸੰਗਤ ਘਰੋਂ ਜੁੱਤੀ ਲਾਹ ਕੇ ਬਾਬਾ ਦੀਪ ਸਿੰਘ ਦਰਬਾਰ ਤੇ ਆਉਂਦੀ ਆ, ਕਿਉਂਕਿ ਸੰਗਤ ਦਾ ਪਿਆਰ ਹੈ ਬਾਬਾ ਦੀਪ ਸਿੰਘ ਨਾਲ। ਹੁਣ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਤੁਸੀਂ ਅੱਜ ਤੋਂ ਵੇਖ ਲਓ ਸੰਗਤ ਦਾ ਕਿੱਡਾ ਵੱਡਾ ਉਤਸ਼ਾਹ। ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਆ। ਉਦਾਂ ਵੀ ਆਮ ਦਿਨਾਂ ਦੇ ਵਿੱਚ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਚੁਪਹਿਰਾ ਹੁੰਦਾ ਤੇ ਸੰਗਤ ਦਾ ਲੱਖਾਂ ਦੇ ਹਿਸਾਬ ਨਾਲ ਇਕੱਠ ਹੁੰਦਾ। ਆਪ ਜੀ ਆਉਂਦੇ ਹੋ ਐਤਵਾਰ ਵੀ ਸੰਗਤ ਦੇ ਦਰਸ਼ਨ ਕਰਦੇ ਹੋ, ਸੰਗਤ ਸੜਕਾਂ ਭਰੀਆਂ ਹੁੰਦੀਆਂ, ਥੱਲੇ ਕਾਰ ਪਾਰਕਾਂ ਭਰੀਆਂ ਹੁੰਦੀਆਂ, ਕੋਈ ਇਹੋ ਜਿਹੀ ਜਗ੍ਹਾ ਨਹੀਂ ਆ ਜਿਹੜੀ ਜਗ੍ਹਾ ਖਾਲੀ ਹੋਵੇ। ਐਡੀ ਵੱਡੀ ਬਖਸ਼ਿਸ਼ ਆ ਬਾਬਾ ਦੀਪ ਸਿੰਘ ਦੀ। ਔਰ ਜਿਹੜਾ ਵੀ ਬਾਬਾ ਦੀਪ ਸਿੰਘ ਦੇ ਘਰ ਆਉਂਦਾ ਖੁਸ਼ੀਆਂ ਲੈ ਕੇ ਜਾਂਦਾ ਔਰ ਮਨੋਕਾਮਨਾ ਪੂਰੀਆਂ ਕਰਕੇ ਜਾਂਦਾ।
ਖਾਸ ਕਰਕੇ ਪ੍ਰਬੰਧ ਜਿਹੜੇ ਨੇ ਗੁਰੂ ਘਰ ਵੱਲੋਂ ਸੁਚੱਜੇ ਢੰਗ ਦੇ ਨਾਲ ਕੀਤੇ ਜਾਂਦੇ ਨੇ।
ਐਸਜੀਪੀਸੀ ਵੱਲੋਂ ਇੱਥੇ ਮੈਨੇਜਰ ਨੇ ਸਰਦਾਰ ਜਤਿੰਦਰਪਾਲ ਸਿੰਘ ਜੀ, ਉਹ ਜਿਵੇਂ ਜਦੋਂ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਆਏ ਨੇ, ਉਹ ਦਿਨ ਸ਼ਨੀਵਾਰ ਭਾਜੀ ਰਾਤ ਨੂੰ ਹੀ ਇੱਥੇ ਰਹਿੰਦੇ ਔਰ ਸਾਰੀ ਰਾਤ ਸੰਗਤ 'ਚ ਵਿਚਰਦੇ ਆ। ਜਿੱਥੇ ਵੀ ਕੋਈ ਸੰਗਤ ਨੂੰ ਪ੍ਰੋਬਲਮ ਆਉਂਦੀ ਆ ਉਹ ਤੁਰੰਤ ਹੱਲ ਕਰਦੇ ਆ। ਐਸਜੀਪੀਸੀ ਵੱਲੋਂ ਲੰਗਰ ਦਾ ਬੜਾ ਵਧੀਆ ਪ੍ਰਬੰਧ ਆ, ਜਿਵੇਂ ਗਰਮੀ ਦੀ ਛਾਂ ਦਾ ਬੜਾ ਵਧੀਆ ਪ੍ਰਬੰਧ ਆ। ਹੁਣ ਜੇ ਆਪਾਂ ਠੰਡ ਆ ਗਈ ਆ, ਚਾਨਣੀਆਂ ਖਿਲਾਤੀਆਂ, ਸੰਗਤ ਧੁੱਪੇ ਬਵੇਗੀ, ਥੱਲੇ ਕਾਰ ਪਾਰਕਾਂ ਜਿਹੜੀਆਂ ਉਹ ਸੰਗਤ ਵਾਸਤੇ ਖਾਲੀ ਹੁੰਦੀਆਂ। ਹਰ ਜਗ੍ਹਾ ਸੰਗਤ ਦਾ ਪ੍ਰਬੰਧ ਕੀਤਾ ਹੁੰਦਾ, ਲੰਗਰਾਂ ਦਾ ਪ੍ਰਬੰਧ, ਛਬੀਲਾਂ ਦਾ ਪ੍ਰਬੰਧ, ਚਾਹ ਦਾ ਪ੍ਰਬੰਧ, ਕਿ ਸੰਗਤ ਨੂੰ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ।
ਕੀ ਲੱਗਦਾ ਕਿ ਜਿਹੜੀ ਸੰਗਤ ਦੀ ਆਸਥਾ ਹੈ ਇਸ ਮੌਸਮ ਤੋਂ ਵੱਧ ਕੇ ਹੈ, ਜੇ ਕਹਿ ਲਈਏ ਕਿ ਆਪਣੀ ਸਿਹਤ ਦੀ ਪਰਵਾਹ ਕੀਤੇ ਬਗੈਰ ਜਿਹੜੀ ਆ ਸੰਗਤ ਵੱਡੇ ਪੱਧਰ ਤੇ ਪਹੁੰਚਦੀ?
ਮੈਂ ਆਪ ਜੀ ਨੂੰ ਕੀ ਦੱਸਾਂ ਜੀ ਕਿ ਬਾਬਾ ਦੀਪ ਸਿੰਘ ਨਾਲ ਸੰਗਤ ਪਿਆਰ ਹੀ ਇੰਨਾ ਕਰਦੀ ਹੈ ਕਿ ਜਿੰਨੀ ਮਰਜ਼ੀ ਠੰਡ ਆ ਜੇ ਔਰ ਜਿੰਨੀ ਮਰਜ਼ੀ ਗਰਮੀ ਆ ਜੇ, ਜਿੰਨੇ ਬਾਬਾ ਦੀਪ ਸਿੰਘ ਦੇ ਘਰ ਆਉਣਾ ਨਾ ਜੀ, ਉਹ ਠੰਡ ਦੀ ਪਰਵਾਹ ਨਹੀਂ ਜੇ ਕਰਦਾ। ਉਹ ਇੱਥੇ ਆਉਂਦੇ ਆ ਤੇ ਖੁਸ਼ੀਆਂ ਲੈ ਕੇ ਮਰਦੇ ਘਰੋਂ ਜਾਂਦੇ। ਲੋਕਾਂ ਨੂੰ ਇੰਨਾ ਚਾਅ ਹੁੰਦਾ ਸੰਗਤ ਨੂੰ, ਅਸੀਂ ਬਾਬਾ ਦੀਪ ਸਿੰਘ ਦੇ ਦਰ ਤੇ ਜਾਣਾ। ਮਹਾਰਾਜ ਤਿੰਨ ਤਿੰਨ ਘੰਟੇ ਲੱਗ ਜਾਂਦੇ ਮੱਥਾ ਟੇਕਣ ਲੱਗਿਆ, ਐਤਵਾਰ ਤਿੰਨ ਤਿੰਨ ਘੰਟੇ। ਔਰ ਉਹਦੇ ਵਿੱਚ ਛੋਟੇ ਬੱਚੇ, ਬੀਬੀਆਂ ਨੇ ਬੱਚੇ ਕੁੱਛੜ ਚੁੱਕੇ ਹੁੰਦੇ, ਨਿੱਕੇ ਨਿੱਕੇ ਬੱਚੇ। ਅਸੀਂ ਪ੍ਰਬੰਧਕ ਕੋਸ਼ਿਸ਼ ਕਰਦੇ ਆ ਕਿ ਛੋਟੇ ਬੱਚਿਆਂ ਨੂੰ ਸਾਈਡ ਤੇ ਲੰਘਾ ਕੇ ਮੱਥਾ ਟਿਕਾ ਦਿੱਤਾ ਜਾਵੇ, ਪਰ ਨਹੀਂ, ਸੰਗਤ ਦੀ ਆਸਥਾ, ਭੈਣਾਂ ਦੀ ਆਸਥਾ ਕਿ ਨਹੀਂ ਅਸੀਂ ਬੱਚਾ ਚੁੱਕਿਆ ਵਾ, ਭਾਵੇਂ ਘੰਟਾ ਲੱਗ ਜੇ ਭਾਵੇਂ ਡੇਢ ਘੰਟਾ ਲੱਗ ਜੇ, ਅਸੀਂ ਲਾਈਨ 'ਚ ਹੀ ਜਾ ਕੇ ਬਾਬਾ ਜੀ ਦੇ ਦਰਸ਼ਨ ਕਰਨੇ। ਐਡੀ ਵੱਡੀ ਆਸਥਾ,
ਕਾਫੀ ਜ਼ਿਆਦਾ ਆਸਥਾ ਸੰਗਤ,
ਬਹੁਤ ਬਹੁਤ ਵੱਡੀ ਜੀ, ਬਹੁਤ ਵੱਡੀ ਬਾਬਾ ਦੀਪ ਸਿੰਘ ਦੀ ਆਸਥਾ ਜੀ। ਤੇ ਬਾਬਾ ਦੀਪ ਸਿੰਘ ਕਿਰਪਾ ਵੀ ਕਰਦੇ ਆ ਜੀ, ਸਾਰੇ ਦੀਆਂ ਝੋਲੀਆਂ ਭਰ ਕੇ ਘਰ ਨੂੰ ਭੇਜਦੇ ਆ ਜੀ।
ਜੀ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਜੋ ਗੁਰੂ ਘਰ ਤੋਂ ਸਾਂਝੇ ਕੀਤੀਆਂ ਨੇ। ਦੱਸ ਦਈਏ ਕਿ ਮੌਸਮ 'ਚ ਭਾਵੇਂ ਭਾਰੀ ਬਦਲਾਅ ਦੇਖਣ ਨੂੰ ਮਿਲ ਰਿਹਾ, ਲੇਕਿਨ ਸੰਗਤ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਪਹੁੰਚ ਰਹੀ ਹੈ। ਚਾਹੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਗੱਲ ਕਰੀਏ ਤਾਂ ਚਾਹੇ ਗੁਰੂ ਘਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੀ ਗੱਲ ਕਰੀਏ, ਲੇਕਿਨ ਸੰਗਤ ਦੇ ਮਨਾਂ ਦੇ ਵਿੱਚ ਆਸਥਾ ਜਿਹੜੀ ਹੈ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਤਾਂ ਮੌਸਮ ਦੀ ਪਰਵਾਹ ਕੀਤੇ ਬਗੈਰ ਸੰਗਤ ਵੱਡੇ ਪੱਧਰ ਤੇ ਪਹੁੰਚ ਰਹੀ ਹੈ। ਤਾਂ ਕੁਝ ਸੰਗਤਾਂ ਨਾਲ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ, ਕਿੱਥੋਂ ਆਏ?
ਖਾਲਸਾ ਵਾਹਿਗੁਰੂ ਫਤਿਹ ਜੀ। ਅਸੀਂ ਜੀ ਇੱਥੋਂ ਅੰਮ੍ਰਿਤਸਰ ਦੇ ਹੀ ਹਾਂ, ਪਿੰਡ ਮੱਜੂਪੁਰਾ।
ਮੌਸਮ 'ਚ ਭਾਰੀ ਬਦਲਾਅ ਆ ਰਿਹਾ ਤਾਂ ਠੰਡ ਵੀ ਆ ਰਹੀ ਹੈ। ਹਾਲਾਂਕਿ ਡਾਕਟਰਾਂ ਦਾ ਕਹਿਣਾ ਹੈ ਕਿ ਇਸ ਮੌਸਮ ਦੇ ਵਿੱਚ ਕਿਉਂਕਿ ਪੋਲੂਸ਼ਨ ਬਹੁਤ ਜ਼ਿਆਦਾ ਹੈ ਤਾਂ ਘਰੋਂ ਘੱਟ ਜਿਹੜੇ ਬਜ਼ੁਰਗ ਨੇ ਜਾਂ ਬੱਚੇ ਨੇ ਘੱਟ ਨਿਕਲਣ, ਲੇਕਿਨ ਤੁਸੀਂ ਹਰ ਰੋਜ਼ ਆਉਂਦੇ ਹੋ ਗੁਰੂ ਘਰ ਵਿੱਚ?
ਹਾਂਜੀ, ਜਦੋਂ ਸਮਾਂ ਮਿਲ ਗਿਆ ਇੱਥੇ ਆਉਣਾ ਹੀ ਆਉਣਾ।
ਸਿਹਤ ਦੀ ਕੋਈ ਪਰਵਾਹ ਨਹੀਂ?
ਨਾ ਨਾ, ਕੋਈ ਨਹੀਂ। ਕਿਰਪਾ ਹੁੰਦੀ ਇੱਥੇ ਜ਼ਿਆਦੀ ਆਣ ਕੇ। ਜਿੰਨਾ ਮਰਜ਼ੀ ਬਿਮਾਰ ਹੋਏ ਨਾ ਬੰਦਾ, ਜੇ ਇੱਥੇ ਆਏਗਾ ਤਾਂ ਠੀਕ ਹੋ ਜਾਏਗਾ, ਇਹ ਪੱਕਾ ਸੌ ਪਰਸੈਂਟ ਇੰਨੀ ਕਿਰਪਾ ਵਾ।
ਬਾਬਾ ਜੀ ਕੋਲ
ਹਾਂਜੀ, ਇੱਥੇ ਬਹੁਤ, ਇੱਥੋਂ ਬਗੈਰ ਕੁਛ ਨਹੀਂ,
ਸਿਹਤ ਦੀ ਪਰਵਾਹ ਕੋਈ ਨਹੀਂ
ਨਾ, ਬਾਬਾ ਜੀ ਦੀ ਮਿਹਰ ਚਾਹੀਦੀ।
ਜੀ। ਤਾਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਕਹਿਣਾ ਕਿ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਹੈ ਮਿਹਰ ਚਾਹੀਦੀ ਹੈ, ਮਿਹਰ ਭਰਿਆ ਹੱਥ ਹੋਣਾ ਚਾਹੀਦਾ ਬਾਬਾ ਜੀ ਦਾ। ਤਾਂ ਸੰਗਤ ਦੇ ਮਨਾਂ ਦੇ ਵਿੱਚ ਕਾਫੀ ਜ਼ਿਆਦਾ ਸ਼ਰਧਾ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਕਹਿ ਲਈਏ ਕਿ ਮੌਸਮ ਦੀ ਪਰਵਾਹ ਕੀਤੇ ਬਗੈਰ ਸੰਗਤ ਦੇ ਮਨ ਦੇ ਵਿੱਚ ਆਸਥਾ ਹੀ ਇੰਨੀ ਜ਼ਿਆਦਾ ਹੈ ਕਿ ਚਾਹੇ ਕੁਝ ਵੀ ਹੋ ਜੇ, ਸੰਗਤਾਂ ਚਾਹੇ ਬਜ਼ੁਰਗ ਨੇ, ਬੱਚੇ ਨੇ, ਬੀਬੀਆਂ ਭੈਣਾਂ, ਤਾਂ ਹਰ ਕੋਈ ਗੁਰੂ ਘਰ ਵਿਖੇ ਆ ਕੇ ਨਤਮਸਤਕ ਜਿਹੜਾ ਵੱਡੇ ਪੱਧਰ ਤੇ ਹੋ ਰਿਹਾ। ਤਾਂ ਮੌਸਮ ਵਿਭਾਗ ਵੱਲੋਂ ਜ਼ਰੂਰ ਆਖਿਆ ਗਿਆ, ਡਾਕਟਰਾਂ ਵੱਲੋਂ ਵੀ ਇਹੀ ਆਖਿਆ ਗਿਆ ਕਿ ਜਿਹੜਾ ਇਸ ਮੌਸਮ ਦੇ ਵਿੱਚ ਆਪਣਾ ਬਚਾਅ ਕੀਤਾ ਜਾਵੇ, ਲੇਕਿਨ ਇਹ ਇੱਕ ਅਨੋਖੀ ਤਸਵੀਰ ਜਿਹੜੀ ਆ ਗੁਰੂ ਨਗਰੀ ਦੀ ਸਾਂਝੀ ਕਰ ਰਿਹਾ, ਜਿੱਥੇ ਕਿ ਮੌਸਮ ਦੀ ਪਰਵਾਹ ਕੀਤੇ ਬਗੈਰ ਸੰਗਤ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਪਹੁੰਚ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।